ਸ਼ਰਾਬੀ ਹਾਲਾਤ ਵਿੱਚ ਨੌਜਵਾਨ ਨੇ ਆਪ ਆਗੂ ਤੇ ਬਰਸਾਇਆ ਡਾਂਗਾ ਤੇ ਇੱਟਾਂ ਰੋੜੇ। ਹਮਲੇ ਦੇ ਵਿੱਚ ਆਪ ਆਗੂ ਦਾ ਭਰਾ ਤੇ ਮਾਂ ਹੋਏ ਜ਼ਖਮੀ। ਹਮਲੇ ਦੀ CCTV ਆਈ ਸਾਹਮਣੇ। ਦੱਸਦੇ ਕਿ batala police ਅਧੀਨ ਪੈਂਦੇ ਕਸਬਾ ਫਤਿਹਗੜ੍ਹ ਚੂੜੀਆਂ ਦੀ ਮੱਛੀ ਮਾਰਕੀਟ ਨਜ਼ਦੀਕ ਬੀਤੀ ਦੇਰ ਰਾਤ ਕੁਝ ਸ਼ਰਾਬੀ ਨੌਜਵਾਨ ਵੱਲੋਂ ਮਾਮੂਲੀ ਗੱਲਬਾਤ ਨੂੰ ਲੈ ਕੇ ਆਪ ਦੇ ਆਗੂ ਕੁਲਦੀਪ ਸਿੰਘ ਦੀ ਇਲੈਕਟ੍ਰੋਨਿਕ ਦੀ ਦੁਕਾਨ ਦੇ ਉੱਤੇ ਪਹੁੰਚ ਕੇ ਆਪ ਆਗੂ ਤੇ ਉਸ ਦੀ ਦੁਕਾਨ ਤੇ ਡਾਂਗਾ, ਇੱਟੇ, ਰੋੜੀਆਂ ਨਾਲ ਹਮਲਾ ਕੀਤਾ ਗਿਆ। ਇਸ ਹਮਲੇ ਦੇ ਵਿੱਚ ਆਪ ਆਗੂ ਦਾ ਭਰਾ ਤੇ ਮਾਂ ਜ਼ਖਮੀ ਹੋਏ ਨੇ। ਹਮਲੇ ਦੀ CCTV ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਤੇ ਸਾਫ਼ ਨਜ਼ਰ ਆ ਰਿਹਾ ਹੈ ਕਿਵੇਂ ਕੁਝ ਨੌਜਵਾਨ ਵੱਲੋਂ ਹਮਲਾ ਕੀਤਾ ਜਾਂਦਾ। ਇਸ ਹਮਲੇ ਤੋਂ ਬਾਅਦ ਵੀ police ਹਰਕਤ ਦੇ ਵਿੱਚ ਆਈ ਹੈ ਤੇ ਹਮਲਾਵਰ ਨੌਜਵਾਨਾਂ ਵਿੱਚੋਂ ਚਾਰ ਨੌਜਵਾਨਾਂ ਨੂੰ ਕਾਬੂ ਕਰਦੇ ਹੋਏ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਮੌਕੇ ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਗੱਲ ਇਹ ਹੋਈ ਕਿ ਵੀ ਸਮਾਨ ਸਮੂਨ ਖੜਦਾ ਸੀ ਮੁੰਡਾ ਤੇ ਉਹ ਰੱਜੇ ਸ਼ਰਾਬ ਕਹਿੰਦਾ ਸੀ ਵੀ ਸਮਾਨ ਤੋਂ ਤੁਸੀਂ ਰੇਟ ਵੱਧ ਘੱਟ ਕਰਦੇ ਹੋ।
ਕਿੱਥੋਂ ਕਿੱਥੋਂ ਦਾ?
ਮੈਂ ਸਾਡੀ ਦੁਕਾਨ ਹੈ, ਆਪਣੀ ਮਰਜ਼ੀ ਨਾਲ ਸਮਾਨ ਵੇਚਣਾ।
ਕਿੱਥੋਂ ਦਾ?
ਕਿਲੇ ਦਾ ਮੁੰਡਾ।
ਅੱਛਾ।
ਉਹਦਾ ਕੈਂਡੀਆਂ ਕੁੰਡੀਆਂ ਦਾ ਕੰਮ ਕਰਦਾ, ਕੰਪਨੀ 'ਚ ਕਿਸੇ ਲੱਗਾ ਵਾ।
ਹੂੰ।
ਤੇ ਅੱਜ ਸਾਹਮਣੇ ਉਹ ਬਿੱਟੂ ਦਾ ਹਾਤਾ ਸਾਹਮਣੇ ਉੱਥੇ ਬਹਿ ਕੇ ਪੈਗ ਲਾਉਂਦੇ, ਇੱਕ ਪੈਗ ਲਾ ਕੇ ਫਿਰ ਮੇਰੇ ਕੋਲ ਆ ਜਾਂਦਾ ਸੀ, ਫਿਰ ਇੱਕ ਪੈਗ ਲਾ ਕੇ ਮੇਰੇ ਕੋਲ ਆ ਜਾਂਦਾ, ਤੂੰ ਮੇਰੇ ਨਾਲ ਇੱਦਾਂ ਕੀਤਾ, ਇੱਦਾਂ ਕੀਤਾ। ਫਿਰ ਜਦੋਂ ਬਹੁਤੇ ਰੱਜੇ ਤੇ ਫਿਰ ਗੱਲ ਪੈ ਗਿਆ। ਬਾਹਰ ਮੁੰਡੇ ਸੱਦ ਲਏ 20-25, ਫਿਰ ਉਹ ਦੋ ਜਣੇ ਸੀ, ਚਾਰ ਜਣੇ ਸੀ, ਫਿਰ 20-25 ਜਣੇ ਉਹਨਾਂ ਆ ਕੇ ਗੱਲ ਪੈ ਕੇ ਸੱਟਾਂ ਲੱਗ ਗਈਆਂ, ਦੁਕਾਨ ਦੀ ਵੀ ਭੰਨ ਤੋੜ ਦਿੱਤੀ ਹੈ।
ਇਹ
ਇਹ ਸਰ ਦੁਕਾਨ ਤੇ ਲਾ ਕੇ ਸਾਹਮਣੇ ਪੈਗ ਸ਼ੈਗ ਡੇ ਲਾਉਣ ਦੁਕਾਨ ਤੇ ਬਹਿ ਕੇ ਆਪਣਾ ਮੁੰਡੇ ਕਿਲੇ ਦੇ ਦੋ ਜਿਸ ਤੇ ਇਹ ਆਣ ਕੇ ਛੋਟੇ ਦੇ ਗੱਲ ਪੈ ਗਏ।
ਕੌਣ ਆ?
ਮੈਂ ਤਾਂ ਬਾਹਰ ਕੰਮ ਕਰਨ ਡਿਆ, ਬਾਅਦ ਮੈਨੂੰ ਪਤਾ ਲੱਗਾ ਮੈਂ ਆਇਆ, ਫਿਰ ਮੇਰੇ ਗੱਲ ਪੈ ਗਏ ਤੇ ਕਰਦੇ ਕਰਦੇ 20-25 ਜਣੇ ਇਕੱਠੇ ਹੋ ਗਏ ਤੇ ਦੁਕਾਨ ਦੀ ਭੰਨ ਤੋੜ ਕੀਤੀ ਇਹਨਾਂ ਨੇ ਤੇ ਨਾਲ ਜੋ ਗਾਲੀ ਗਲੋਚ ਸਾਰੀਆਂ ਵੀਡੀਓ ਰਿਕਾਰਡ ਆਪਣੇ ਕੋਲ ਹੈਗੀਆਂ, ਜੋ ਚੌਂਕ 'ਚ ਰੌਲਾ ਪਾਇਆ ਸਾਰਾ ਹੀ।
ਇਹ ਕਿਹੜੀ ਗੱਲੋਂ ਪਏ ਆ?
ਇਹ ਉੱਦਾਂ ਹੀ ਸਮਾਨ ਤੋਂ ਹੀ ਗੱਲਬਾਤ ਹੋਈ ਲੈਣ ਦੇਣ ਤੋਂ ਹੀ ਤੇ ਬਾਅਦ 'ਚ ਪੈਗ ਸ਼ੈਗ ਲਾ ਕੇ ਮਿੰਟ ਕੁ ਬਾਅਦ ਆ ਜਾਂਦੇ ਸੀ ਸਾਹਮਣੇ ਦੁਕਾਨ ਤੇ, ਰਾਜੂ ਬਿੱਟੂ ਦੀ ਦੁਕਾਨ ਤੋਂ।
ਹੂੰ।
ਤੇ ਇਹ ਪਹਿਲਾਂ ਦੋ ਤਿੰਨ ਜਣੇ, ਫਿਰ ਹੋਏ ਚਾਰ ਪੰਜ ਜਣੇ, ਕਰਦੇ 20-25 ਜਣੇ ਹੋ ਗਏ ਸੀ ਇਹ।
ਕਿੰਨੇ ਜਾਣੇ? ਅੱਛਾ।
ਹਾਂਜੀ, ਤੇ ਅਸੀਂ ਸਾਨੂੰ ਇੱਕ ਦੋ, ਇੱਕ ਬ੍ਰਦਰ ਛੋਟਾ ਮੇਰਾ ਮਨਦੀਪ ਤੇ ਇੱਕ ਮੁੰਡਾ ਦਾ ਯਾਰ ਦੋਸਤ ਬੱਬਲ ਪਿੰਡੀ ਦਾ ਉਹਨੂੰ, ਹਾਂਜੀ, ਤੇ ਇੱਕ ਨਾਲ ਮੁੰਡਾ ਕੰਮ ਦੁਕਾਨ ਤੇ ਉਹਨੂੰ।
ਤੇ ਤੁਹਾਨੂੰ ਕਿਹਨੂੰ ਕਿਹਨੂੰ ਸੱਟਾਂ ਲੱਗੀਆਂ? police ਨੂੰ ਕੀਤਾ ਸੂਈ?
ਹਾਂਜੀ, police ਆਈ ਆ ਤੇ ਹੁਣ ਅਸੀਂ ਚਾਹੁੰਦੇ ਹਾਂ ਵੀ ਕਾਰਵਾਈ ਹੋਵੇ।
ਇਹੋ ਹੀ ਗੱਲ ਵੀ ਚਾਰ ਜਣੇ ਫੇਰ ਖਲੋਤੇ ਸੀ ਬੂਹੇ ਗਾੜੀ। ਮੈਂ ਇਹਨਾਂ ਨੂੰ ਕੁਛ ਨਹੀਂ ਆਖਿਆ, ਮੈਂ ਬੂਹਾ ਢੋ ਕੇ ਅੰਦਰ ਚਲ ਗਈ। ਮੁੜ ਕੇ 10 ਮਿੰਟਾਂ ਬਾਅਦ ਇਹਨਾਂ ਆਣ ਕੇ ਮੁੰਡੇ ਦੇ ਗਲ ਪੈ ਗਏ ਨੇ। ਫਿਰ ਉਹਨਾਂ ਵੀ ਚਲੋ ਇਹਨੂੰ ਹੱਥੋਂ ਪਾਈ ਕੀਤਾ, ਢਾਇਆ ਵੀ ਆ। ਮੁੜ ਕੇ ਫਿਰ ਇਹ ਨਹੀਂ ਟਲੇ ਤੇ ਫਿਰ ਇਹਨਾਂ ਚਾਰ ਫੋਨ ਕਰਕੇ ਮੁੰਡੇ ਸੱਦ ਲਏ ਹੋਰ, ਉਹਨਾਂ ਆਣ ਕੇ ਹੱਥੋਂ ਪਾਈ ਹੋ ਗਈ। ਇਹਨਾਂ ਵੀ ਚਲੋ ਮਾਰੀਆਂ ਦੋ ਇਹਨਾਂ ਮਰਵਾਈਆਂ, ਉਹ ਤੇ ਫਿਰ ਹੋਣੀਆਂ ਜਦੋਂ ਘੁੰਡਾ ਪਈ।
ਕੌਣ ਸਨ ਮੁੰਡੇ? ਕੌਣ ਨੇ ਮੁੰਡੇ?
ਇਹਨਾਂ ਨੀ ਮੈਨੂੰ ਪਤਾ ਮੁੰਡੇ ਕੌਣ ਆ।
ਤੇ ਤੁਹਾਡੇ ਬੇਟੇ ਨਾਲ ਹੋਈ?
ਮੇਰੇ ਬੇਟੇ ਨਾਲ ਦੁਕਾਨ ਹੈ, ਤੁਹਾਡੀ ਦੁਕਾਨ ਤੋੜ ਜਾਣੀ। ਮੈਂ ਕਿਹਾ ਤੁਹਾਡੀ ਮਰਜ਼ੀ, ਮੈਂ ਹੱਥ ਜੋੜਦੀ ਰਹੀ ਵੀ ਸਵੇਰੇ ਪੁੱਤ ਆਣ ਕੇ ਗੱਲ ਕਰਿਓ, ਸੋਫੀ ਹੋ ਕੇ ਸ਼ਰਾਬੀ ਹੋ ਕੇ ਗੱਲ ਨਹੀਂ ਕਰਨੀ ਹੁੰਦੀ ਕੋਈ ਵੀ।
ਹੂੰ।
ਤੇ ਆਣ ਕੇ ਗਲ ਪੈ ਗਏ ਉਹਨਾਂ ਦੇ।
ਹੂੰ।
ਮੁੰਡੇ ਮੇਰੇ ਦੀ ਪੱਗ ਲਾਹ ਕੇ ਨਾ ਓਡੀ ਦੂਰ ਸੁੱਟੀ ਆ।
ਤੇ ਹੁਣ ਸੱਟਾਂ ਲੱਗੀਆਂ?
ਨਿੱਕੇ ਨੂੰ ਸੱਟ ਲੱਗੀ, ਇੱਕ ਤਾਂ ਬਹੁਤਾ ਸਿਰ ਪਾੜਿਆ। ਉਹ ਮੁੰਡਾ ਪਿੰਡੀ ਦਾ ਸਾਡੇ ਨਾਲ ਵੀ ਕੰਮ ਕਰਦਾ ਦੁਕਾਨ ਤੇ।
ਤੇ police ਨੂੰ ਨਹੀਂ ਦੱਸਿਆ?
police ਨੂੰ ਦੱਸਿਆ, ਮੁੜ ਕੇ ਜਦੋਂ ਆਈ ਫਿਰ ਭੱਜ ਗਏ ਅੱਗੇ ਲਾ ਕੇ, ਉੱਥੋਂ ਜਾ ਕੇ ਫੜੇ ਮੱਛੀ ਮੰਡੀ ਤੋਂ ਤਿੰਨ ਜਾਣੇ।
ਹਾਂ।
ਤਿੰਨ ਜਾਣੇ ਇੱਥੋਂ ਫੜੇ, ਤਿੰਨ ਜਾਣੇ ਨੂੰ ਭੱਜ ਗਏ ਨੇ।
ਕਿੰਨੇ ਜਣੇ ਆਏ ਸੀ?
ਤੇ ਇਹਦੇ ਤੇ ਕਰ 10-12 ਜਾਣੇ ਸੀ ਜੇ।
ਅੱਛਾ, ਤੇ ਹਥਿਆਰ ਸੀ ਉਹਨਾਂ ਕੋਲ?
ਨਾ ਨਾ, ਹਥਿਆਰ ਨਹੀਂ ਆ ਗਏ, ਸੋਟੇ ਸਾਟੇ ਇੱਟਾਂ ਉੱਟਾਂ ਹੀ ਫੜੀਆਂ ਸੀ ਤੇ ਗਾਲਾਂ ਉਹਨਾਂ ਉਹ ਕੱਢੀਆਂ ਜਿਹੜੀਆਂ ਨਹੀਂ ਰਹਿ ਰੱਬ ਦਾ ਨਾਂ ਗਾ, ਇੰਨਾ ਗੰਦ ਤੋਲ ਕੇ ਅੱਗੇ ਜਿਹੜਾ ਹਿਸਾਬ ਕੋਈ ਨਹੀਂਗਾ।
ਹਾਂ।